ਪ੍ਰਭ ਕਾ ਭਾਣਾ ਸਤ ਕਰ ਸਹੋ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਬਠਿੰਡਾ ਗੁਰਦੁਆਰਾ ਸਾਹਿਬ ਸ੍ਰੀ ਹਾਜੀ ਰਤਨ ਵਿਖੇ। ਆਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ ਔਰ ਤੁਹਾਨੂੰ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਹਾਜੀ ਰਤਨ ਦੇ ਦਰਸ਼ਨ ਕਰਾ ਰਹੇ ਹਾਂ। ਸੋ ਸਾਨੂੰ ਆਸ ਹੈ ਕਿ ਤੁਸੀਂ ਇਸ ਸਾਰੀ ਵੀਡੀਓ ਨੂੰ ਪਸੰਦ ਕਰੋਗੇ ਤੇ ਆਪਣੇ ਚੰਗੇ ਚੰਗੇ ਜਿਹੜੇ ਕਮੈਂਟ ਹੈ ਸਾਡੇ ਬਾਕਸ ਦੇ ਵਿੱਚ ਦਿਓਗੇ। ਬਹੁਤ ਬਹੁਤ ਧੰਨਵਾਦ।
ਪ੍ਰਭ ਕਾ ਭਾਣਾ ਸਤ ਕਰ ਸਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, ਜੀਵਤ ਜੀਵਤ ਰਾਮ ਰਸਾਇਣ। ਨਿਤ ਊਠ ਪੀਵੋ ਰਾਮ ਰਸਾਇਣ, ਨਿਤ ਊਠ ਪੀਵੋ। ਜੀਵਤ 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 ਰਹੋ, ਜੀਵਤ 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 ਰਹੋ। ਪਦਾਰਥ ਗੁਰਮੁਖ ਲਹੋ, ਸਾਚ ਪਦਾਰਥ ਗੁਰਮੁਖ ਲਹੋ।